ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ, ਜਿਸ ਤਰ੍ਹਾਂ ਆਪ ਸਭ ਨੂੰ ਪਤਾ ਹੈ, ਪਹਿਲੀ ਪਾਤਸ਼ਾਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪੁਰਬ ਆ ਰਹੇ ਨੇ। ਸੋ ਅੱਜ ਤੋਂ ਸਾਹਿਬਾਂ ਦੇ ਪੁਰਬ ਦੀਆਂ ਖੁਸ਼ੀਆਂ ਅੰਦਰ ਬਾਲਾ ਜੀ ਦੀ ਲਿਖੀ ਹੋਈ ਜਨਮ ਸਾਖੀ ਆਪ ਜੀ ਦੇ ਸਨਮੁਖ ਕਰਾਂਗੇ। ਸੋ ਅੱਜ ਤੋਂ ਲੜੀਵਾਰ ਜਨਮ ਸਾਖੀ ਦੀ ਆਰੰਭਤਾ ਹੋ ਰਹੀ ਹੈ। ਸੋ ਆਓ ਪਿਆਰਿਓ, ਮਨ ਬਿਰਤੀਆਂ ਕਰਕੇ ਸਰਵਣ ਕਰੀਏ। ਜਨਮ ਸਥਾਨ ਜਨਮ ਸਥਾਨ ਅਥ ਜਨਮ ਸਾਖੀ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਲਿਖਿਆ ਤੇ ਲਿਖਦੇ ਹਨ, ਸ਼੍ਰੀ ਵਾਹਿਗੁਰੂ ਜੀ ਸਹਾਇ। ਸੰਮਤ ਪੰਦਰਾਂ ਸੌ ਸਤਾਨਵੇਂ ਮਿਥੀ ਵਿਸਾਖ ਸੁਦੀ ਪੰਚਮੀ ਨੂੰ ਪੈੜੇ ਮੋਖੇ ਸੁਲਤਾਨਪੁਰ ਦੇ ਖਤਰੇਟੇ ਨੇ ਪੋਥੀ ਲਿਖੀ ਹੈ। ਇੱਕ ਦਿਨ ਗੁਰੂ ਅੰਗਦ ਜੀ ਖਡੂਰ ਵਿੱਚ ਬੈਠੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰੇਮ ਦਾ ਵਿਯੋਗ ਹੋਣ ਕਰਕੇ ਧਿਆਨ ਵਿੱਚ ਮਗਨ ਬੈਠੇ, ਤਾਂ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਮਨ ਵਿੱਚ ਇਹ ਫੁਰੀ ਜੋ ਮੇਰੇ ਸਤਿਗੁਰੂ ਨਾਨਕ ਜੀ ਪੂਰਨ ਪੁਰਖ ਸੀਗੇ, ਉਸ ਜਨਮ ਉਸ ਵਿੱਚ ਤੇ ਪਰਮੇਸ਼ਰ ਵਿੱਚ ਕੋਈ ਭੇਦ ਨਹੀਂ ਸੀਗਾ। ਪਰਮੇਸ਼ਰ ਤੇ ਸਾਹਿਬ ਗੁਰੂ ਨਾਨਕ ਦੇਵ ਜੀ ਦੇ ਵਿੱਚ ਕੋਈ ਭੇਦ ਨਹੀਂ ਸੀ। ਦੇਖਾਂ ਮੇਰੇ ਗੁਰੂ ਜਨਮ ਕਿਸ ਰੌਂਸ ਲੀਤਾ ਹੈ, ਕੋਈ ਐਸਾ ਸਿੱਖ ਹੋਵੇ ਜੋ ਗੁਰੂ ਕੀ ਕਥਾ ਸੁਣਾਵੇ। ਗੁਰੂ ਅੰਗਦ ਦੇਵ ਜੀ ਦੇ ਮਨ ਵਿੱਚ ਆਇਆ ਕਿ ਕੋਈ ਐਸਾ ਗੁਰੂ ਸਿੱਖ ਹੋਵੇ ਜੋ ਗੁਰੂ ਸਾਹਿਬ ਦੀ ਸਾਰੀ ਜੀਵਨੀ ਬਚਪਨ ਤੋਂ ਲੈ ਕੇ ਆਖਰੀ ਸਵਾਸਾਂ ਤੱਕ ਸੁਣਾਵੇ। ਤਾਂ ਭਾਈ ਬੁੱਢਾ ਜੀ ਭਾਈ ਬੁੱਢਾ ਜੀ ਬੋਲਿਆ, ਗੁਰੂ ਜੀ ਐਸਾ ਸਿੱਖ ਤੋਂ ਬਾਲਾ ਸੰਧੂ ਹੈ, ਤਲਵੰਡੀ ਰਾਏ ਭੋਏ ਦੀ ਰਹਿੰਦਾ ਹੈ। ਉਹ ਅਤੇ ਮਰਦਾਨਾ ਦੋਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਰਹੇ ਹਨ। ਉਹਨਾਂ ਸਭ ਕੌਤਕ ਦੇਖੇ ਹਨ। ਉਸ ਨੂੰ ਆਪ ਬੁਲਾਵੋ, ਉਹ ਸਭ ਕਥਾ ਸੁਣਾਏਗਾ। ਤੇ ਇਹ ਬਿਰਤਾਂਤ ਖਡੂਰ ਵਿੱਚ ਹੋਇਆ। ਤਾਂ ਗੁਰੂ ਅੰਗਦ ਦੇਵ ਜੀ ਮਨ ਵਿੱਚ ਬੋਲੇ, ਮਨ ਵਿੱਚ ਬਾਲੇ ਨੂੰ ਯਾਦ ਕੀਤਾ ਪਿਆਰੀ ਸਾਧ ਸੰਗਤ। ਤਾਂ ਤਲਵੰਡੀ ਵਿੱਚ ਭਾਈ ਬਾਲਾ ਬੈਠਾ ਸੀ ਤੇ ਸ੍ਰੀ ਗੁਰੂ ਨਾਨਕ ਦੀਆਂ ਵਾਰਤਾਂ ਸਿੱਖਾਂ ਨਾਲ ਕਰਦਾ ਹੁੰਦਾ ਸੀ ਰੋਜ਼ ਬੈਠ ਕੇ। ਤਾਂ ਬਾਲੇ ਆਖਿਆ, ਭਾਈ ਸ਼੍ਰੀ ਨਾਨਕ ਜੀ ਤਾਂ ਬੈਕੁੰਠ ਧਾਮ ਨੂੰ ਗਏ ਹਨ, ਚਲੇ ਗਏ, ਆਪਣੇ ਸਥਾਨ ਤੇ ਕਿਸ ਨੂੰ ਬਿਠਾ ਗਏ? ਤਾਂ ਇੱਕ ਸਿੱਖ ਬੋਲਿਆ, ਭਾਈ ਕਿਸੇ ਪਾਸੋਂ ਸੁਣਿਆ ਜੋ ਕਿ ਜੋ ਇੱਕ ਸ਼੍ਰੀ ਅੰਗਦ ਅੰਗਦ ਨਾਮ ਖੱਤਰੀ ਹੈ, ਅੰਗਦ ਨਾਮ ਦਾ ਖੱਤਰੀ ਹੈ, ਤਰਹਣ ਜਾਤ ਦਾ ਹੈ, ਫੇਰੂ ਦਾ ਪੁੱਤਰ ਹੈ, ਉਸ ਨੂੰ ਬਾਬਾ ਨਾਨਕ ਜੀ ਆਪਣੇ ਸਥਾਨ ਤੇ ਬਿਠਾ ਗਏ ਹਨ। ਭਾਈ ਬਾਲਾ ਇਹੋ ਚਾਹੁੰਦਾ ਸੀ ਜੋ ਗੁਰੂ ਪ੍ਰਗਟ ਹੋਇਆ ਹੋਵੇ ਤਾਂ ਉਸ ਦੇ ਦਰਸ਼ਨ ਕਰਨ ਜਾਈਏ। ਭਾਈ ਇਹ ਬਾਲਾ ਜੀ ਦੇ ਮਨ ਵਿੱਚ ਵੀ ਵਿਚਾਰਾਂ ਆ ਰਹੀਆਂ ਸੀ ਤੇ ਉੱਧਰ ਗੁਰੂ ਅੰਗਦ ਦੇਵ ਜੀ ਦੇ ਮਨ ਵਿੱਚ ਵਿਚਾਰਾਂ ਆ ਰਹੀਆਂ ਸਨ, ਕੋਈ ਐਸਾ ਸਿੱਖ ਹੋਵੇ ਜੋ ਮੈਨੂੰ ਸੁਣਾਵੇ। ਉੱਧਰ ਭਾਈ ਬਾਲਾ ਜੀ ਦੇ ਮਨ ਵਿੱਚ ਵਿਚਾਰਾਂ ਉੱਠ ਰਹੀਆਂ ਸਨ ਕਿ ਜੋ ਗੁਰੂ ਨਾਨਕ ਸਾਹਿਬ ਦੀ ਗੱਦੀ ਉੱਤੇ ਵਿਰਾਜਮਾਨ ਹਨ, ਮੈਨੂੰ ਪਤਾ ਲੱਗੇ ਤੇ ਮੈਂ ਉਹਨਾਂ ਦੇ ਦਰਸ਼ਨ ਕਰਾਂ।
ਭਾਈ ਬਾਲੇ ਸੁਣਿਆ ਜੋ ਸ੍ਰੀ ਅੰਗਦ ਜੀ ਗੁਰੂ ਹੋਇਆ ਹੈ ਤੇ ਖਡੂਰ ਵਿੱਚ ਰਹਿੰਦਾ ਹੈ। ਇਹ ਸੁਣ ਕੇ ਭਾਈ ਬੋਲਾ ਭਾਈ ਬਾਲਾ ਸ੍ਰੀ ਗੁਰੂ ਅੰਗਦ ਜੀ ਦੇ ਦਰਸ਼ਨਾਂ ਨੂੰ ਦਰਸ਼ਨਾਂ ਨੂੰ ਕੁਝ ਦਰਸ਼ਨਾਂ ਨੂੰ ਆਇਆ। ਪਿਆਰੀ ਸਾਧ ਸੰਗਤ ਜੀ, ਜੋ ਕੁਝ ਸ਼ਕਤ ਸਾਹੀ, ਜਿਹੜੀ ਕੋਈ ਚੀਜ਼ ਉਹਨੂੰ ਘਰੋਂ ਵਿੱਚੋਂ ਪ੍ਰਾਪਤ ਹੋਈ, ਸੋ ਪ੍ਰਸ਼ਾਦ ਲੈ ਕੇ ਖਡੂਰ ਖਡੂਰ ਜੀ ਆ ਪਹੁੰਚਾ। ਅੱਗੇ ਗੁਰੂ ਅੰਗਦ ਦੇਵ ਜੀ ਛਿਪੇ ਰਹਿੰਦੇ ਸਨ, ਤਾਂ ਭਾਈ ਬਾਲਾ ਪੁੱਛ ਕੇ ਜਿੱਥੇ ਗੁਰੂ ਜੀ ਰਹਿੰਦੇ ਸੀ ਉੱਥੇ ਚਲਾ ਗਿਆ। ਉੱਥੇ ਆਇਆ ਤਾਂ ਅੱਗੇ ਗੁਰੂ ਅੰਗਦ ਜੀ ਅੰਦਰ ਬੈਠੇ ਸਨ। ਭਾਈ ਬਾਲਾ ਮੱਥਾ ਟੇਕਿਆ ਤਾਂ ਸ੍ਰੀ ਗੁਰੂ ਅੰਗਦ ਜੀ ਬੋਲੇ, ਆਓ ਭਾਈ ਸਿੱਖਾ, ਕਰਤਾਰ ਕਰਤਾਰ, ਬੈਠੋ ਜੀ ਭਾਈ ਜੀ। ਤਾਂ ਭਾਈ ਬਾਲਾ ਜੀ ਬੈਠ ਗਿਆ। ਸ੍ਰੀ ਗੁਰੂ ਅੰਗਦ ਜੀ ਹੋਰਾਂ ਪਾਸੋਂ ਤੋਂ ਬਿਰ ਬਿਰਤੀ ਸੰਕੋਚ ਕਰ ਕੇ ਕਰ ਭਾਈ ਬਾਲੇ ਨਾਲ ਵਾਰਤਾ ਕਰਨ ਲੱਗੇ। ਭਾਈ ਬਾਲੇ ਨੂੰ ਪੁੱਛਣ ਲੱਗੇ, ਬਾਲਾ ਭਾਈ ਸਿੱਖਾ, ਕਿੱਥੋਂ ਆਇਆ ਹੈ ਅਤੇ ਕੌਣ ਹੁੰਦੇ ਹੋ ਤੇ ਕਿਉਂ ਕਰ ਆਣਾ ਹੋਇਆ? ਤਾਂ ਭਾਈ ਬਾਲਾ ਭਾਈ ਬਾਲੇ ਨੇ ਹੱਥ ਜੋੜ ਕੇ ਅਰਦਾਸ ਕੀਤੀ। ਭਾਈ ਬਾਲਾ ਜੀ ਨੇ ਦੋਏ ਕਰ ਜੋੜ ਹੱਥ ਜੋੜ ਕੇ ਅਰਦਾਸ ਕੀਤੀ, ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਜੀ ਜਟੇਟਾ ਹੁੰਦਾ ਹੈ ਤੇ ਗੋਤ ਸੰਧੂ ਹੈ, ਨਾਉ ਬਾਲਾ ਹੈ, ਜਨਮ ਵਤਨ ਰਾਏ ਭੋਏ ਦੀ ਤਲਵੰਡੀ ਹੈ, ਸ੍ਰੀ ਗੁਰੂ ਜੀ ਦੇ ਦਰਸ਼ਨ ਨੂੰ ਆਇਆ ਹਾਂ। ਤੇ ਫਿਰ ਗੁਰੂ ਜੀ ਪੁੱਛਿਆ, ਭਾਈ ਬਾਲਾ, ਤੂੰ ਸਿੱਖ ਕਿਸ ਦਾ ਹੈ ਤੇ ਤੈਨੂੰ ਕੌਣ ਮਿਲਿਆ ਹੈ? ਤਾਂ ਭਾਈ ਬਾਲਾ ਬੋਲਿਆ, ਜੀ ਗੁਰੂ ਜੀ, ਮੈਂ ਸਿੱਖ ਗੁਰੂ ਨਾਨਕ ਜੀ ਦਾ ਹਾਂ ਤੇ ਮੈਨੂੰ ਗੁਰੂ ਨਾਨਕ ਜੀ ਕਾਲੂ ਬੇਦੀ ਦਾ ਪੁੱਤਰ ਮਿਲਿਆ ਹੈ। ਤਾਂ ਫਿਰ ਅੰਗਦ ਜੀ ਬੋਲੇ, ਭਾਈ ਬਾਲਾ, ਤੂੰ ਗੁਰੂ ਨਾਨਕ ਡਿੱਠਾ ਸੀ? ਤਾਂ ਭਾਈ ਬਾਲਾ ਆਖੇ ਬਾਲੇ ਆਖਿਆ, ਗੁਰੂ ਜੀ, ਮੈਥੋਂ ਤ੍ਰੈ ਵਰੇ ਤ੍ਰੈ ਵਰੇ ਗੁਰੂ ਨਾਨਕ ਜੀ ਵੱਡੇ ਸੀ। ਮੈਂ ਗੁਰੂ ਨਾਨਕ ਜੀ ਦੇ ਪਿੱਛੇ ਲੱਗਾ ਫਿਰਦਾ ਸਾਂ।
ਮੇਰੇ ਦੇਖਦਿਆਂ ਹੀ ਗੁਰੂ ਨਾਨਕ ਜੀ ਸਭ ਧਰਤੀ ਫਿਰੇ, ਅਨੇਕ ਜੀ ਤਾਰੇ, ਪਰ ਸਾਨੂੰ ਇਹ ਪ੍ਰਤੀਤ ਨਹੀਂ ਸੀ ਜੋ ਇਹ ਏਵਡ ਗੁਰੂ ਹੈ। ਪਰ ਅਸੀਂ ਸਲਾਮੀ ਰਹਿੰਦੇ ਸੀ, ਹਮੇਸ਼ਾ ਸਲਾਮੀ ਰਹਿੰਦੇ ਸੀ। ਜਾਂ ਇਹ ਗੱਲ ਭਾਈ ਬਾਲੇ ਆਖੀ ਤਾਂ ਗੁਰੂ ਅੰਗਦ ਜੀ ਦਾ ਬੈਰਾਗ ਛੁੱਟ ਗਿਆ। ਪਿਆਰੀ ਸਾਧ ਸੰਗਤ, ਸੋ ਕਿਉ ਕਥਾਊ ਥਮੀਏ ਨਹੀਂ, ਉਹ ਰੁਕਦੇ ਨਹੀਂ ਸੀ ਆਂਸੂ। ਉਹ ਜਿਹੜੇ ਆਂਸੂ ਸੀਗੇ ਬੈਰਾਗ ਦੇ ਨਾ, ਉਹ ਆਂਸੂ ਰੁਕ ਨਹੀਂ ਰਹੇ ਸਨ। ਉਹ ਰਾਤ ਗੁਜ਼ਰੀ ਤਾਂ ਭਲਕ ਹੋਇਆ ਤਾਂ ਗੁਰੂ ਜੀ ਗੁਰੂ ਅੰਗਦ ਜੀ ਗੁਰੂ ਅੰਗਦ ਜੀ ਸੁਰਤ ਵਿੱਚ ਆਏ ਤਾਂ ਫਿਰ ਅੰਗਦ ਜੀ ਬੋਲੇ ਜੋ ਭਾਈ ਬਾਲੇ ਨੂੰ ਸੱਦੋ। ਤਾਂ ਭਾਈ ਬਾਲੇ ਨੂੰ ਸੱਦਿਆ। ਬਾਲੇ ਆਏ ਘਰ, ਮੱਥਾ ਟੇਕਿਆ ਗੁਰੂ ਸਾਹਿਬ ਨੂੰ, ਗੁਰੂ ਅੰਗਦ ਦੇਵ ਜੀ ਨੂੰ ਮੱਥਾ ਟੇਕਿਆ। ਤਾਂ ਗੁਰੂ ਅੰਗਦ ਜੀ ਓੰਕਾਰ ਉਨਕਰ ਭਾਈ ਬਾਲੇ ਨੂੰ ਗਲ ਵਿੱਚ ਲੈ ਕੇ ਮਿਲੇ, ਗਲ ਬੱਕੜੀ ਪਾ ਕੇ ਬਾਲੇ ਨੂੰ ਮਿਲੇ। ਗੁਰੂ ਅੰਗਦ ਦੇਵ ਮਹਾਰਾਜ ਜੀ ਪੁੱਛਣ ਲੱਗੇ, ਭਾਈ ਬਾਲਾ, ਕੁਛ ਤੈਨੂੰ ਇਹ ਵੀ ਮਾਲੂਮ ਹੈ ਜੋ ਸ਼੍ਰੀ ਨਾਨਕ ਜੀ ਨੇ ਕਿਸ ਦਿਨ ਜਨਮ ਲਿੱਤਾ? ਦਾ ਤਾਂ ਬਾਲੇ ਆਖਿਆ, ਜੀ ਮੈਨੂੰ ਇਹ ਤਾਂ ਮਾਲੂਮ ਨਹੀਂ, ਪਰ ਪਰ ਜੀ ਮੈਂ ਇਤਨੀ ਲੋਕਾਂ ਦੇ ਮੂੰਹੋਂ ਸੁਣੀ ਸੀ ਜੋ ਕੱਤਕ ਦੀ ਪੂਰਨਮਾਸ਼ੀ ਨੂੰ ਜਨਮੇ ਹਨ ਤੇ ਕਾਲੂ ਨੇ ਜਨਮ ਪੱਤਰੀ ਲਿਖਾਈ ਹੈ ਤੇ ਹਰਦਿਆਲ ਪੰਡਤ ਲਿਖੀ ਹੈ, ਅਤੇ ਹਰਦਿਆਲ ਆਖਦਾ ਹੈ ਜੋ ਸ਼ੁਭ ਮਹੂਰਤ ਅਤੇ ਸਤਾਈ ਨਛੱਤਰੀ ਕੱਤਕ ਦੀ ਪੂਰਨਮਾਸ਼ੀ ਕਾਲੂ ਦੇ ਘਰ ਬਾਲਕ ਨੇ ਜਨਮ, ਬਾਲਕ ਜੋ ਜਨਮਿਆ ਹੈ ਨਾ, ਕੋਈ ਵੱਡਾ ਅਵਤਾਰੀ ਜਨਮਿਆ ਹੈ। ਸੋ ਕਾਲੂ ਜਨਮ ਪੱਤਰੀ ਲਿਖਵਾਈ। ਤਾਂ ਸ੍ਰੀ ਗੁਰੂ ਅੰਗਦ ਜੀ ਕਿਹਾ, ਭਾਈ ਬਾਲਾ, ਕਿਵੇਂ ਜਨਮ ਪੱਤਰੀ ਵੀ ਹੱਥ ਆਵੇ? ਤਾਂ ਬਾਲੇ ਆਖਿਆ, ਗੁਰੂ ਜੀ ਖੋਜ ਕੀਤਿਆਂ ਹੱਥ ਆਵੇ। ਤਾਂ ਗੁਰੂ ਅੰਗਦ ਗੁਰੂ ਅੰਗਦ ਜੀ ਆਖਿਆ, ਭਾਈ ਬਾਲਾ, ਤੁਸੀਂ ਇੱਥੋਂ ਦੇ ਵਸਨੀਕ ਹੋ, ਤੁਸੀਂ ਹੀ ਖੋਜੋ।
ਹੱਥ ਆਵੇ ਤਾਂ ਤੁਸੀਂ ਕਿਸੇ ਪਾਸੋਂ ਪੁੱਛੋ। ਤਾਂ ਬਾਲੇ ਆਖਿਆ, ਗੁਰੂ ਜੀ, ਕਾਲੂ ਬੇਦੀ ਤਾਂ ਕਾਲੂ ਬੇਦੀ ਦਾ ਭਰਾਓ ਲਾਲੂ ਹੈ, ਜੋ ਕਾਲੂ ਤਾਂ ਚਲਾ ਗਿਆ ਤੇ ਲਾਲੂ ਰਹਿੰਦਾ ਹੈ, ਉਸ ਪਾਸੋਂ ਪੁੱਛੀਏ। ਤਾਂ ਗੁਰੂ ਅੰਗਦ ਜੀ ਆਖਿਆ, ਭਾਈ ਬਾਲਾ, ਤੁਸਾਂ ਹੀ ਖੋਜ ਕਰਨੀ ਹੈ। ਤਾਂ ਬਾਲੇ ਆਖਿਆ, ਗੁਰੂ ਜੀ, ਤੁਸੀਂ ਕੋਈ ਆਪਣਾ ਆਦਮੀ ਦੇਵੋ, ਉਹ ਵੀ ਹੋਵੇ ਤੇ ਮੈਂ ਵੀ ਨਾਲ ਹੋਵਾਂ। ਜਾਏ ਲਾਲ ਜਾਏ ਲਾਲੂ ਬੇਦੀ ਨੂੰ ਆਖੀਏ, ਭਾਈ ਲਾਲੂ, ਤੂੰ ਬਹੁਤ ਬਿਰਧ ਹੋਇਆ, ਤੇਰੇ ਉੱਤੇ ਗੁਰੂ ਜੀ ਦੀ ਬਹੁਤ ਮਿਹਰਬਾਨੀ ਹੈ। ਗੁਰੂ ਅੰਗਦ ਜੀ ਨੂੰ ਅਸਾਂ ਢੂੰਡ ਕੇ ਲੱਧਾ ਹੈ। ਤੂੰ ਗੁਰੂ ਨਾਨਕ ਜੀ ਦੀ ਜਨਮ ਪੱਤਰੀ ਦੇ ਦਿਓ। ਗੁਰੂ ਨਾਨਕ ਜੀ ਵਿੱਚ ਤੇ ਗੁਰੂ ਅੰਗਦ ਵਿੱਚ ਭੇਦ ਨਹੀਂ। ਤਾਂ ਗੁਰੂ ਅੰਗਦ ਜੀ ਕਿਹਾ, ਭਾਈ ਬਾਲਾ, ਸੰਗਤ ਆਖਦੀ ਹੈ ਜੋ ਇਹ ਕੰਮ ਭਾਈ ਬਾਲੇ ਪਾਸੋਂ ਹੀ ਹੋਵੇਗਾ, ਸੋ ਇਹ ਪਰ ਉਪਕਾਰ ਤੂੰ ਕਰ, ਜੋ ਸਾਨੂੰ ਬਾਬੇ ਜੀ ਦੀ ਜਨਮ ਪੱਤਰੀ ਦੇ ਦਰਸ਼ਨ ਕਰਵਾਓ। ਸ੍ਰੀ ਗੁਰੂ ਅੰਗਦ ਦੇਵ ਜੀ ਬਾਲੇ ਉੱਪਰ ਬਹੁਤ ਖੁਸ਼ ਹੋਏ। ਆਖਣ ਲੱਗੇ, ਭਾਈ ਬਾਲਾ, ਕੋਈ ਸਿੱਖ ਨਾਲ ਲੈ ਜਾ। ਤਾਂ ਬਾਲੇ ਆਖਿਆ, ਜੀ ਕੋਈ ਭੇਜੋ, ਮੈਂ ਲੈ ਜਾਂਦਾ। ਗੁਰੂ ਤਾਂ ਗੁਰੂ ਅੰਗਦ ਦੇਵ ਜੀ ਲਾਲੇ ਪੁੰਨੂ ਨੂੰ ਸੱਦਿਆ। ਸਿੱਖ ਜਟਿਤ ਜਟੇਟਾ ਸੀ। ਤਾਂ ਆਇਆ ਤਾਂ ਗੁਰੂ ਅੰਗਦ ਜੀ ਕਿਹਾ, ਭਾਈ ਤੂੰ ਗੁਰਮੁਖ ਸਿੱਖ ਹੈ ਗੁਰੂ ਕਾ, ਤੂੰ ਭਾਈ ਬਾਲੇ ਨਾਲ ਜਾ, ਤਲਵੰਡੀਓਂ ਸ੍ਰੀ ਗੁਰੂ ਨਾਨਕ ਜੀ ਦੀ ਜਨਮ ਪੱਤਰੀ ਲੈ ਆਓ। ਲਾਲੇ ਪੁੰਨੂ ਆਖਿਆ, ਗੁਰੂ ਜੀ, ਧੰਨ ਅਸਾਡੇ ਭਾਗ ਹੈ ਨਾ ਜੋ ਅਸੀਂ ਗੁਰੂ ਨਾਨਕ ਜੀ ਦੀ ਜਨਮ ਪੱਤਰੀ ਦੇਖੀਏਗੇ ਤੇ ਅਸੀਂ ਜਾਣਾਂਗੇ ਜੋ ਗੁਰੂ ਨਾਨਕ ਜੀ ਦੇ ਦਾ ਦਰਸ਼ਨ ਕੀਤਾ ਹੈ। ਤਾਂ ਗੁਰੂ ਅੰਗਦ ਜੀ ਆਖਿਆ, ਭਾਈ ਬਾਲਾ, ਤੈਨੂੰ ਕਰਤਾਰ ਚਿੱਤ ਆਵੇ। ਤਾਂ ਭਾਈ ਬਾਲਾ ਅਤੇ ਭਾਈ ਲਾਲਾ ਪੁੰਨੂ ਦੋਵੇਂ ਤੁਰੇ, ਜੋ ਤਲਵੰਡੀ ਆਏ, ਆਏ ਕਰ ਮਹਿਤੇ ਲਾਲੂ ਨੂੰ ਮਿਲੇ।
ਤਾਂ ਭਾਈ ਬਾਲੇ ਲਾਲੂ ਨੂੰ ਲਾਲੂ ਨੂੰ ਆਖਿਆ, ਭਾਈ ਲਾਲੂ, ਗੁਰੂ ਨਾਨਕ ਜੀ ਦਾ ਹੀ ਜਨਮ ਪੱਤਰੀ ਦੇ, ਗੁਰੂ ਅੰਗਦ ਜੀ ਮੰਗੀ ਹੈ। ਅਸਾਂ ਗੁਰੂ ਅੰਗਦ ਜੀ ਨੂੰ ਢੂੰਡ ਕੇ ਲੱਭਾ ਹੈ। ਤਾਂ ਸਾਨੂੰ ਲਾਲੂ ਆਖਿਆ, ਜੀ ਮੈਨੂੰ ਮੇਰੇ ਪਾਸ ਤਾਂ ਨਹੀਂ ਨਹੀਂ। ਬਾਲੇ ਆਖਿਆ, ਭਾਈ ਲਾਲੂ, ਤੂੰ ਮਹਿਤੇ ਕਾਲੂ ਦਾ ਭਰਾਉ ਹੈ ਨਾ? ਤੂੰ ਘਰ ਵਿੱਚ ਟੋਲ, ਮਹਿਤਾ ਕਾਲੂ ਵੀ ਚਲ ਗਿਆ ਹੈ ਤੇ ਅੰਮਾ ਬੀਬੀ ਵੀ ਚਲ ਗਈ ਹੈ, ਤੂੰ ਹੁਣ ਹੈ ਜੋ ਗੁਰੂ ਜੀ ਟੋਲ। ਤਾਂ ਭਾਈ ਲਾਲੂ ਆਖਿਆ, ਭਾਈ ਬਾਲਾ, ਤੂੰ ਗੁਰੂ ਨਾਨਕ ਜੀ ਦਾ ਮਿੱਤਰ ਦਾ ਮਿੱਤਰ ਹੈ, ਸੱਚ ਆਖ, ਅਬ ਗੁਰੂ ਅੰਗਦ ਜੀ ਗੁਰੂ ਸ੍ਰੀ ਚੰਦ ਹੋਇਆ, ਤੂੰ ਤਾਂ ਹੋਰ ਹੋਰ ਹੀ ਸੁਣਾਇਆ। ਤਾਂ ਭਾਈ ਉਹਨਾਂ ਨੇ ਕਿਹਾ ਵੀ ਅਸੀਂ ਤਾਂ ਸੁਣਿਆ ਸੀ ਵੀ ਸ਼੍ਰੀ ਚੰਦ ਜੀ ਗੁਰੂ ਹੋਇਆ, ਤਾਂ ਤੂੰ ਕੁਛ ਹੋਰ ਹੀ ਸੁਣਾਇਆ। ਤਾਂ ਭਾਈ ਬਾਲੇ ਆਖਿਆ, ਭਾਈ ਜੀ, ਗੁਰੂ ਅੰਗਦ ਹੋਆ ਜਿਸ ਦੇ ਅੱਗੇ ਗੁਰੂ ਨਾਨਕ ਜੀ ਨੇ ਪੰਜ ਪੈਸੇ ਤੇ ਨਾਰੀਅਲ ਰੱਖ ਕਰ ਮੱਥਾ ਟੇਕਿਆ, ਤਿਸ ਨਾਲ ਫਿਰ ਬਰਾਬਰੀ ਕੇਹੀ? ਸ਼੍ਰੀ ਤੇ ਸ਼੍ਰੀ ਚੰਦ ਜੀ ਔਲਾਦ ਕਰਕੇ ਪੂਜਣੇ ਪੂਜਣਗੇ। ਤਾਂ ਲਾਲੂ ਆਖਿਆ, ਭਾਈ ਮੈਂ ਘਰ ਵਿੱਚ ਟੋਲਦਾ ਹਾਂ ਤੇ ਭਾਈ ਕਾਲੂ ਚਲ ਗਿਆ ਹੈ, ਮਾਤਾ ਵੀ ਚਲ ਗਈ ਹੈ, ਬਹੁਤ ਲੇਖੇ ਦੇ ਕਾਗਜ਼ ਪਏ ਹਨ। ਤਾਂ ਵਿੱਚ ਟੋਲਣ ਲੱਗੇ, ਟੋਲਦੇ ਟੋਲਦੇ ਪੰਜਵੇਂ ਦਿਨ ਪੱਤਰੀ ਲੱਭੀ ਪਿਆਰੀ ਸਾਧ ਸੰਗਤ ਜੀ, ਅਤੇ ਲੱਭ ਕਰ ਭਾਈ ਬਾਲੇ ਨੂੰ ਦੇ ਦਿੱਤੀ। ਬਾਲੇ ਨੇ ਲਾਲੇ ਪੁੰਨੂ ਨੂੰ ਦਿੱਤੀ। ਤਾਂ ਲਾਲੇ ਪੁੰਨੂ ਭਾਈ ਬਾਲੇ ਨੂੰ ਆਖਿਆ, ਭਾਈ ਬਾਲਾ, ਤੂੰ ਵੀ ਨਾਲ ਹੀ ਚੱਲ, ਤੇਰਾ ਵੱਡਾ ਜਸ ਹੋਵੇਗਾ। ਤਾਂ ਬਾਲੇ ਆਖਿਆ, ਬਾਲਾ ਆਖਿਆ, ਭਲਾ ਭਾਈ ਚਲੀਏ। ਤਾਂ ਭਾਈ ਬਾਲਾ ਤੇ ਲਾਲਾ ਪੁੰਨੂ ਪੱਤਰੀ ਲੈ ਕੇ ਚਲੇ ਆਏ। ਤਾਂ ਲਾਲੂ ਆਖਿਆ, ਭਾਈ ਬਾਲਾ ਤੇ ਲਾਲੂ ਪੁੰਨੂ ਖੱਤਰੀ ਲੈ ਕੇ ਆਏ। ਤਾਂ ਭਾਈ ਲਾਲੂ ਆਖਿਆ, ਭਾਈ ਜੀ, ਤੁਸੀਂ ਜਨਮ ਪੱਤਰੀ ਗੁਰੂ ਜੀ ਦੀ ਲੈ ਚੱਲੇ ਹੋ, ਪਰ ਮੇਰੀ ਭੇਟ ਵੀ ਕੁਛ ਲੈ ਜਾਓ। ਤਾਂ ਭਾਈ ਬਾਲਾ ਆਖਿਆ, ਭਲਾ ਭਾਈ ਲਾਲੂ, ਦੋਵੇਂ ਭਾਈ ਲਾਲੂ ਦੇਵੋ, ਜੋ ਕੁਛ ਸਾਡੇ ਜੀ ਆਉਂਦੀ ਹੈ, ਜੋ ਕੁਛ ਤੁਹਾਨੂੰ ਚੰਗਾ ਲੱਗਦਾ ਉਹ ਦੇ ਦਿਓ। ਤੁਸੀਂ ਜੋ ਅੰਗਦ ਦੇਵ ਜੀ ਪਾਸ ਅਰਪਣ ਕਰਨਾ ਹੈ ਸ਼ਰਧਾ।
ਭੇਟ ਕੁਝ ਵੀ ਲੈ ਜਾਵੋ। ਤਾਂ ਭਾਈ ਬਾਲਾ ਆਖਿਆ, ਭਲਾ ਭਾਈ ਲਾਲੂ ਦੋ ਦੇਵੋ ਜੋ ਕੁਛ ਸਾਡੇ ਹੀ ਤੁਹਾਡੇ ਜੀ ਆਉਂਦਾ, ਜੋ ਕੁਛ ਤੁਹਾਡੇ ਮਨ ਮਰਜ਼ੀ 'ਚ ਆਉਂਦਾ ਹੈ ਉਹ ਤੁਸੀਂ ਦੇ ਦਿਓ। ਤਾਂ ਭਾਈ ਲਾਲੂ ਪੰਜ ਪੈਸੇ ਤੇ ਨਾਰੀਅਲ ਦਿੱਤਾ ਅਤੇ ਆਖਿਓ, ਜੋ ਇਹ ਮੇਰੀ ਭੇਟਾ ਗੁਰੂ ਅੰਗਦ ਜੀ ਅੱਗੇ ਰੱਖਣੀ ਤੇ ਮੱਥਾ ਟੇਕਣਾ ਅਤੇ ਮੇਰੀ ਅਰਦਾਸ ਕਰਨੀ ਤੇ ਕਹਿਣਾ, ਜੋ ਕਦੀ ਸ੍ਰੀ ਚੰਦ ਹੋਰੀ ਹੋਰੀ ਬੋਲਣ ਤਾਂ ਆਪ ਧੀਰਜ ਰੱਖਣਾ। ਤਾਂ ਭਾਈ ਬਾਲ ਬਾਲੇ ਆਖਿਆ, ਭਾਈ ਲਾਲੂ ਧੋਖਾ ਕੋਈ ਨਹੀਂ ਕਰਨਾ, ਸ੍ਰੀ ਗੁਰੂ ਅੰਗਦ ਜੀ ਵੱਡੇ ਸ਼ਾਂਤ ਰੂਪ ਹਨ। ਤਾਂ ਜਨਮ ਪੱਤਰੀ ਲੈ ਕੇ ਭਾਈ ਬਾਲਾ ਤੇ ਲਾਲਾ ਪੁੰਨੂ ਤੁਰੇ ਖਡੂਰ ਆਖ ਖਡੂਰ ਖਹਿਰਿਆਂ ਦੀ ਵਿੱਚ ਗੁਰੂ ਅੰਗਦ ਜੀ ਪਾਸ ਆਏ। ਆਣ ਕਰਕੇ ਜਨਮ ਪੱਤਰੀ ਸ੍ਰੀ ਗੁਰੂ ਜੀ ਦੇ ਅੱਗੇ ਰੱਖੀ ਅਤੇ ਮੱਥਾ ਟੇਕਿਆ ਤੇ ਭਾਈ ਲਾਲੂ ਦੀ ਭੇਟਾ ਦਿੱਤੀ, ਮੱਥਾ ਵੀ ਟੇਕਿਆ। ਤਾਂ ਦੇਖ ਕਰ ਗੁਰੂ ਅੰਗਦ ਜੀ ਖੁਸ਼ ਹੋਏ, ਆਖਣ ਲੱਗੇ, ਭਾਈ ਬਾਲਾ ਤੈਨੂੰ ਕਰਤਾਰ ਚਿੱਤ ਆਵੈ, ਅੱਜ ਤੁਸਾਂ ਸਾਨੂੰ ਸ੍ਰੀ ਗੁਰੂ ਨਾਨਕ ਜੀ ਦਾ ਦਰਸ਼ਨ ਕਰਾਇਆ ਹੈ। ਤਾਂ ਗੁਰੂ ਅੰਗਦ ਜੀ ਜਨਮ ਪੱਤਰੀ ਹੱਥ ਲੈ ਕੇ ਅੱਖੀਆਂ ਤੇ ਰੱਖੀ, ਅੱਖਾਂ ਤੇ ਰੱਖ ਕੇ ਅਤੇ ਸਿਰ ਉੱਤੇ ਰੱਖੀ, ਜਾ ਬੋਲੇ। ਅੱਖੀ ਤਾਂ ਖੋਲ ਕਰ ਦੇਖੀ ਤਾਂ ਅੱਖਰ ਸ਼ਸਤਰੀ ਹੈ। ਤਾਂ ਗੁਰੂ ਅੰਗਦ ਜੀ ਵਿਚਾਰ ਕੀਤਾ, ਜੋ ਕੋਈ ਅਜਿਹਾ ਸਿੱਖ ਹੋਵੇ ਜੋ ਦੋਵੇਂ ਅੱਖਰ ਪੜ੍ਹਿਆ ਹੋਵੇ ਅਤੇ ਦੋਵੇਂ ਲਿਖਣ ਜਾਣਾ ਜਾਣਦੇ ਹੋ ਜਾਣਦਾ ਹੋਵੇ। ਤਾਂ ਮਹਿਮਾ ਖੱਤਰੀ ਜੱਟ ਬੋਲਿਆ, ਜਿਸ ਦੇ ਘਰ ਸ੍ਰੀ ਗੁਰੂ ਅੰਗਦ ਜੀ ਰਹਿੰਦੇ ਰਹਿੰਦੇ ਨੇ ਨਾ, ਸੇ ਉਸ ਆਖਿਆ, ਗੁਰੂ ਜੀ ਸੁਲਤਾਨਪੁਰ ਵਿੱਚ ਪੈੜਾ ਮੋਖਾ ਖੱਤਰੀ ਹੈ, ਉਹ ਦੋਵੇਂ ਅੱਖਰ ਪੜ੍ਹਿਆ ਹੈ, ਉਹ ਦੋਵੇਂ ਅੱਖਰ ਪੜ੍ਹਦਾ ਹੈ ਅਤੇ ਦੋਵੇਂ ਅੱਖਰ ਲਿਖਦਾ ਹੈ। ਗੁਰੂ ਅੰਗਦ ਜੀ ਕਿਹਾ, ਭਾਈ ਮਹਿਮਾ ਉਸਨੂੰ ਜ਼ਰੂਰ ਆਉਂਦਾ ਹੈ।
ਉਸ ਨੂੰ ਜ਼ਰੂਰ ਆਂਦਾ ਚਾਹੀਏ। ਮਤਲਬ ਕਹਿਣ ਦਾ ਕਿ ਗੁਰੂ ਸਾਹਿਬ ਕਹਿੰਦੇ ਵੀ ਉਹਨੂੰ ਜ਼ਰੂਰ ਆਉਣਾ ਚਾਹੀਦਾ ਸਾਡੇ ਕੋਲ ਚਾਹੀਏ। ਤਾਂ ਮਹਿਮੇ ਆਖਿਆ, ਭਲਾ ਗੁਰੂ ਜੀ, ਮੈਂ ਜਾਂਦਾ ਹਾਂ, ਮੇਰੇ ਆਖੇ ਝਟ ਆਵੇਗਾ। ਤਾਂ ਮਹਿਮਾ ਸੁਲਤਾਨਪੁਰ ਗਿਆ, ਪੈੜੇ ਮੋਖੇ ਨੂੰ ਲੈ ਕੇ ਲੈ ਲਿਆ, ਪੈੜੇ ਮੋਖੇ ਨੂੰ ਲੈ ਲਾਇਆ। ਮਤਲਬ ਭਾਵ ਮਹਿਮਾ ਸੁਲਤਾਨਪੁਰ ਗਿਆ ਤਾਂ ਪੇੜੇ ਨੂੰ ਗੁਰੂ ਜੀ ਪਾਸ ਲੈ ਆਇਆ। ਤਾਂ ਪੇੜੇ ਮੋਖੇ ਆਕਰ ਸ੍ਰੀ ਗੁਰੂ ਅੰਗਦ ਜੀ ਅੱਗੇ ਮੱਥਾ ਟੇਕਿਆ। ਸੋ ਅੱਜ ਦੀ ਕਥਾ ਇੱਥੇ ਤੱਕ ਹੀ ਹੈ ਪਿਆਰੀ ਸਾਧ ਸੰਗਤ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਸੇ ਤਰੀਕੇ ਅਸੀਂ ਸਾਰੇ ਗੁਰੂ ਜੀ ਦੇ ਨਾਲ ਜੁੜੇ ਰਹੀਏ। ਬਾਣੀਆਂ, ਬਾਣੀਆਂ, ਕਹਾਣੀਆਂ ਪੁੱਤ ਸੁਪੁੱਤ ਕਰਿਨ। ਸੋ ਅਸੀਂ ਸਾਰਿਆਂ ਨੇ ਰਲ ਕੇ ਗੁਰੂ ਸਾਹਿਬ ਦੀ ਸਾਖੀ ਨੂੰ ਗੁਰੂ ਸਾਹਿਬ ਦੇ ਜਨਮ ਦਿਨ ਤੱਕ ਸੁਣਨਾ ਹੈ, ਮਹਿਮਾ ਗਾਣੀ ਹੈ, ਧੰਨ ਗੁਰੂ ਨਾਨਕ ਦਾ ਜਾਪ ਕਰਨਾ ਹੈ। ਸੋ ਭਾਈ ਵੱਧ ਤੋਂ ਵੱਧ ਇਸ ਬਾਣੀ, ਇਸ ਕਥਾ ਨੂੰ ਸ਼ੇਅਰ ਕਰਨਾ ਹੈ। ਵੱਧ ਤੋਂ ਵੱਧ ਸ਼ੇਅਰ ਕਰਕੇ ਇਸ ਕਥਾ ਨੂੰ ਚਾਰ ਚੰਨ ਲਾਣੇ ਨੇ, ਸੰਸਾਰ ਵਿੱਚ ਪਹੁੰਚਾਉਣਾ ਹੈ। ਸੋ ਇੱਥੇ ਹੀ ਖਿਮਾ ਦੇ ਜਾਚਕ ਹਾਂ। ਕੱਲ੍ਹ ਰੋਜ਼ ਫਿਰ ਆਪ ਜੀ ਨੂੰ ਅਗਲੀ ਕਿਸ਼ਤ ਪ੍ਰਾਪਤ ਹੋਏਗੀ। ਸੋ ਬੜੇ ਪ੍ਰੇਮ ਤੇ ਪਿਆਰ ਨਾਲ ਸਰਵਣ ਕਰਨਾ। ਆਪ ਇਸ ਚੈਨਲ ਨੂੰ ਜ਼ਰੂਰ ਖੋਲ੍ਹਿਆ ਕਰੋ। ਇਸ ਦੇ ਵਿੱਚ ਸਭ ਕੁਛ ਸਭ ਕੁਛ ਗੁਰੂ ਜੀ ਦੀਆਂ ਕਹਾਣੀਆਂ, ਬਾਣੀਆਂ ਸਭ ਪ੍ਰਾਪਤ ਹੋਣਗੀਆਂ। ਬਾਣੀਆਂ, ਸੁਖਮਨੀ ਸਾਹਿਬ ਜੀ ਦੇ ਪਾਠ ਵੀ, ਜਪਜੀ ਸਾਹਿਬ ਜੀ ਦੇ ਪਾਠ, ਰਹਿਰਾਸ ਦੇ ਪਾਠ, ਹੋਰ ਕਥਾ, ਰਹਿਰਾਸ ਦੀ ਕਥਾ, ਪੰਜਾਂ ਬਾਣੀਆਂ ਦੀ ਕਥਾ, ਸਭ ਕੁਛ ਸਰਵਣ ਹੋਏਗੀ। ਇਹਦੇ ਵਿੱਚ ਆਪ ਜੀ ਨੂੰ ਪਤਾ ਲੱਗੇਗਾ। ਸੋ ਆਪ ਜ਼ਰੂਰ ਪੜ੍ਹੋ Manmohan Minhas ਚੈਨਲ। ਇਸ ਨੂੰ ਖੋਲ੍ਹਣਾ ਹੈ, ਇਹ ਲਿਖ ਕੇ ਚੈਨਲ ਖੁੱਲ੍ਹ ਜਾਏਗਾ। ਸੋ ਨੋਟੀਫਿਕੇਸ਼ਨ ਆਪ ਜੀ ਸਬਸਕ੍ਰਾਈਬ ਕਰੋਗੇ ਤੇ ਆਪ ਜੀ ਨੂੰ ਡੇਲੀ ਹਰ ਰੋਜ਼ ਨੋਟੀਫਿਕੇਸ਼ਨ ਆ ਜਾਏਗਾ। ਸੋ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।